ਹਾਂ, ਅਨੰਦਪੁਰ ਦੇ ਮਤੇ ਬਾਰੇ ਮੈਂ ਵੀ, ਡਿਕਟੇਟਰ ਸਾਹਿਬ ਨੇ ਵੀ, ਸੁਖਜਿੰਦਰ ਸਿੰਘ ਨੇ ਵੀ, ਟੌਹੜਾ ਸਾਹਿਬ ਨੇ, ਤਲਵੰਡੀ ਸਾਹਿਬ ਨੇ, ਬਾਕੀ ਸਾਰਿਆਂ ਲੀਡਰਾਂ ਨੇ ਤੇ ਸਟੇਜ ਤੋਂ ਕਿਹਾ, ਟੈਲੀਵਿਜ਼ਨ ਤੇ ਭਰਿਆ ਕਿ ਅਨੰਦਪੁਰ ਦੇ ਮਤੇ ਤੋਂ ਘੱਟ ਅਸੀਂ ਰੱਤੀ ਮਾਤਰ ਵੀ ਗੱਲ ਨਹੀਂ ਕਰਾਂਗੇ। ਜੇ ਤੁਰਿਆ ਜਾਂਦਾ ਕੰਮ, ਜਿੰਨਾ ਕੁ ਤੁਰਦਾ ਤੁਰਨ ਦਿਓ। ਜਦੋਂ ਕੋਈ ਬੈਠੂਗਾ, ਜਦੋਂ ਕੋਈ ਲਿਟੂਗਾ, ਜਦੋਂ ਕੋਈ ਵਿਕੂਗਾ, ਤੇ ਮੈਂ ਤੁਹਾਨੂੰ ਕਹਿ ਚੁੱਕਿਆ ਵੀ ਡਰ ਮੈਂ ਮੰਨਦਾ ਨਹੀਂ ਤੇ ਨਾ ਡਰ ਮੈਂ ਕਿਸੇ ਨੂੰ ਦਿੰਦਾ। ਜੇ ਕੋਈ ਫੈਸਲਾ ਹੋਊ, ਸਾਰੇ ਜ਼ਿੰਮੇਵਾਰਾਂ ਨੇ ਕਿਹਾ ਕਿ ਇੱਥੇ ਕਰਾਂਗੇ, ਤੇ ਫਿਰ ਕਿਉਂ ਡਰੀ ਜਾਂਦੇ ਆ? ਤੇ ਜੇ ਇੱਥੇ ਡਰ ਇੱਥੇ ਕਹਿ ਕੇ ਤੇ ਕੋਈ ਮੁਕਰੂਗਾ, ਮੈਂ ਤੁਹਾਡਾ ਚੌਕੀਦਾਰਾ ਪੂਰਾ ਜ਼ਰੂਰ ਕਰੂੰਗਾ। ਇੰਨਾ ਕੁ ਢੋਲ ਤੁਹਾਡਾ ਜ਼ਰੂਰ ਖੜਕਾਊਂ ਕਿ ਖਾਲਸਾ ਜੀ, ਆਹ ਆਨੰਦਪੁਰ ਦੇ ਮਤੇ ਦੀ ਕਾਪੀ, ਇਹਦੇ ਚ ਆਹ ਲਿਖੀਆਂ ਚੀਜ਼ਾਂ ਤੇ ਰੈਜੂਲੇਸ਼ਨ ਨੂੰ ਪਾਸ ਕਰਨ ਵਾਲੇ ਆਹ ਸੱਜਣ, ਇੱਥੋਂ ਤੱਕ ਕੰਮ ਸਾਡਾ ਮੁੱਕਿਆ, ਇੱਥੋਂ ਤੱਕ ਕਹਿੰਦਾ, ਤੁਸੀਂ ਦੱਸੋ ਕੀ ਕਰਨਾ। ਉਦੋਂ ਜ਼ਿੰਮੇਵਾਰੀ ਹੋਣੀ ਤੁਹਾਡੀ।